ਵੀਰੋ, ਅੱਜ ਦੀ ਵੀਡੀਓ ਨੂੰ ਸ਼ੇਅਰ ਕਰਕੇ ਨਾ ਇਨਸਾਨੀਅਤ ਦਿਖਾ ਦਿਓ ਬਈ, ਇਸ ਬਜ਼ੁਰਗ ਬਾਪੂ ਦੇ ਤਰਸ ਜ਼ਰੂਰ ਕਰਿਓ। ਇਹ ਬਾਪੂ ਪਿੰਡ ਚਹਿਲਾਂ ਵਾਲੀ, ਜ਼ਿਲ੍ਹਾ ਮਾਨਸਾ ਦਾ ਰਹਿਣ ਵਾਲਾਗਾ। ਤਿੰਨ ਪੁੱਤ ਨੇ ਬਾਪੂ ਦੇ, ਫੇਰ ਵੀ ਵਿਚਾਰਾ ਵੀਲ ਚੇਅਰ ਤੇ ਨਾ ਚੁੱਬੜ ਵੇਚ ਕੇ ਫੇਰ ਟਾਈਮ ਪਾਸ ਕਰਦਾਗਾ। ਬਾਪੂ ਕਹਿੰਦਾ, ਪਹਿਲਾਂ ਅਸੀਂ ਚੁੱਬੜ ਖੇਤਾਂ ਦੇ ਵਿੱਚੋਂ ਇਕੱਠੇ ਕਰਦੇ ਆਂਗੇ ਤੇ ਫਿਰ ਮੈਂ ਪਿੰਡ ਪਿੰਡ ਵੇਚਣ ਜਾਂਦਾਗਾ, ਤੇ ਬੇਬੇ ਜਾਂ ਤਾਂ ਨਰੇਗਾ 'ਚ ਕੰਮ ਕਰਦੀ ਆ ਜਾਂ ਵਿਚਾਰੀ ਕਿਸੇ ਦੇ ਗੋਹਾ ਕੂੜਾ ਕਰਕੇ ਅਸੀਂ ਫੇਰ ਟਾਈਮ ਪਾਸ ਕਰਦੇ ਆ। ਪੁੱਤ ਤੇ ਪੁੱਤ ਸਾਨੂੰ ਪਾਣੀ ਦਾ ਗਲਾਸ ਤੱਕ ਨਹੀਂ ਪੁੱਛਦੇ ਹੈਗੇ। ਇੱਕ ਕੋਠਾ ਸਾਡਾ ਡਿੱਗਿਆ ਗਾ ਤੇ ਇੱਕ ਡਿੱਗਿਆ ਹੋਇਆ ਕੋਠਾ ਸੀਗਾ, ਉਹ ਸਰਕਾਰ ਨੇ ਪਵਾਤਾ ਸੀਗਾ। ਬਾਪੂ ਕਹਿੰਦਾ ਸਾਡੀ ਮੇਰੀ ਕੋਈ ਬਾਹਲੀ ਵੱਡੀ ਮੰਗ ਨਹੀਂ ਹੈਗੀ ਗੀ, ਮੈਂ ਕੰਮ ਕਰਕੇ ਖਾਊਂਗਾ, ਪਰ ਜਿਹੜੀ ਆ ਵੀਲ ਚੇਅਰ ਆ ਮੈਨੂੰ ਹੱਥਾਂ 'ਚ ਚਲਾਉਣ ਨਾਲ ਨਾ ਦਿੱਕਤ ਹੁੰਦੀ ਆ। ਇਹ ਮੈਨੂੰ ਬਿਜਲੀ ਤੇ ਕੋਈ ਚੱਲਣ ਵਾਲੀ ਵੀਲ ਚੇਅਰ ਦਬਾ ਦਿਓ, ਜਿਹੜੀ ਬਿਜਲੀ ਤੇ ਚੱਲੇ, ਮੈਨੂੰ ਦਿੱਕਤ ਨਾ ਆਵੇ, ਮੈਂ ਆਪਦਾ ਟਾਈਮ ਪਾਸ ਕੰਮ ਕਰਕੇ ਕਰ ਲੂੰਗਾ। ਜਿੰਨੀ ਕੋਈ ਕਰ ਸਕਦਾ ਨਾ ਇਸ ਮਿਹਨਤੀ ਬਾਪੂ ਦੀ ਓਨੀ ਬਈ ਮਦਦ ਕਰੋ, ਜਿੰਨੀ ਕੋਈ ਕਰ ਸਕਦਾਗਾ। ਜੇ ਮਦਦ ਨਹੀਂ ਕਰ ਸਕਦੇ ਨਾ, ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ। ਇਸ ਬਾਪੂ ਨੇ ਕੋਈ ਕੋਠੀ ਕਾਰ ਨਹੀਂ ਲੈਣੀ ਬਾਈ, ਵਿਚਾਰਾ ਬਿਜਲੀ ਵਾਲੀ ਵੀਲ ਚੇਅਰ ਮੰਗਦਾਗਾ, ਜਿਹਦੇ ਤੇ ਇਹ ਕੰਮ ਕਰ ਸਕੇ ਆਪਣਾ।